ਦੀਵਾਲੀ ਦੇ ਤਿਉਹਾਰ ਨੂੰ ਦੇਖਦੇ ਹੋਏ ਕਪੂਥਲਾ ਵਿੱਚ ਪਟਾਕਾ ਮਾਰਕੀਟ ਲੱਗਣ ਦੀ ਤਿਆਰੀ ਸ਼ੁਰੂ ਹੋ ਗਈ ਹੈ। ਲੇਕਿਨ ਇਸ ਤੋਂ ਪਹਿਲਾਂ ਵਿਵਾਦ ਵੀ ਸ਼ੁਰੂ ਹੋ ਗਿਆ। ਪ੍ਰਸ਼ਾਸਨ ਨੇ ਪਟਾਕਾ ਵੇਚਣ ਦੇ ਲਈ ਲਾਇਸੈਂਸ ਜਾਰੀ ਕੀਤੇ ਹਨ। ਲੇਕਿਨ ਸਥਾਨਕ ਨਿਵਾਸੀ ਤੇ ਕਾਉਂਸਲਰ ਇਸ ਦਾ ਵਿਰੋਧ ਕਰ ਰਹੇ ਹਨ। ਇਹ ਵੀ ਪਤਾ ਲੱਗਾ ਹੈ ਕਿ ਫਿਲਹਾਲ ਪਟਾਕਾ ਮਾਰਕੀਟ ਦਾ ਕੰਮ ਰੋਕ ਦਿੱਤਾ ਗਿਆ ਹੈ। ਇਹ ਦੇਖੋ ਜੀ ਪਿਛਲੀ ਵਾਰ ਵੀ ਅਸੀਂ ਆਏ ਸੀਗੇ ਤੇ ਆ ਦਵਾਰ ਦਾ ਮਸਲਾ ਸੀਗਾ ਉਹ ਜਿਹੜੀ ਹਸਪਤਾਲ ਦੀ ਦਵਾਰ ਟੁੱਟਦੀ ਆ। ਇਧਰੋਂ ਵੀ ਤੋਦਰੋਂ ਵੀ ਤੇ ਮੱਲਾ ਨਿਵਾਸੀ ਸਾਡੇ ਕੋਲ ਸਰਕੂਲਰ ਰੋਡ ਤੋਂ ਮੁਹੱਬਤਨਗਰ ਤੋਂ ਤੇ ਆਪਣੇ ਪਾਰ ਨੰਬਰ ਤੋਂ 22 23 22 23 ਤੇ 20 ਤੋਂ ਸਾਰੇ ਇਕੱਠੇ ਹੋ ਕੇ ਸੜਕ ਉੱਤੇ ਆਏ ਸੀਗੇ ਕਿ ਸਾਡੀ ਉਹ ਕਹਿੰਦੇ ਮੰਗਿਆ ਕਿ ਜਿਹੜੀ ਤੁਸੀਂ ਇਸ ਪਟਾਕਾ ਮਾਰਕੀਟ ਉਹ ਸੰਖੇਤੇ ਤੁਸੀਂ ਲਵਾਉਨੇ ਆ ਅਸੀਂ ਹੁਣ ਬੇਨਤੀ ਕੀਤੀ ਵੀ ਪ੍ਰਸ਼ਾਸਨ ਦਾ ਕੰਮ ਆ ਵੀ ਪ੍ਰਸ਼ਾਸਨ ਨਾਲ ਗੱਲ ਕਰੋ ਕਿਤੇ ਵੀ ਤੁਸੀਂ ਸਾਡੇ ਨੁਮਾਇੰਦੇ ਆ ਉੱਥੇ ਪਹੁੰਚੋ ਤੇ ਤੇ ਅਸੀਂ ਸਰਦਾਰਜੀ ਰੋਡ ਜਾਮ ਕਰਾਂਗੇ ਅਸੀਂ ਇੱਥੇ ਆਏ ਇਹਨਾਂ ਦੀ ਸਮੱਸਿਆ ਸੁਣੀ ਉਹਨਾਂ ਦੀ ਸਮੱਸਿਆ ਇਹ ਹੈ ਸਗੀ ਕਿ 6 ਵਜੇ 6 ਦੁਕਾਨਾਂ 6 ਦੁਕਾਨਾਂ ਇੱਥੇ ਮਨਜ਼ੂਰ ਹੋਈਆਂ ਵਾਂ 6 ਦੁਕਾਨਾਂ ਹੀ ਲੱਗਣ ਤੁਸੀਂ ਚਾਹੁੰਦੇ ਹੋ ਕਿ 6 ਦੁਕਾਨਾਂ ਜਿਹੜੇ ਮਨਜ਼ੂਰ ਆ ਉਹੀ ਲੱਗਣ ਇਸ ਤੋਂ ਦੁਕਾਨਾਂ ਹਾਂਜੀ ਉਹ ਮੱਲਾ ਹਲਵਾਸੀ ਕਹਿੰਦੇ ਵੀ 40 ਦੁਕਾਨਾਂ ਇੱਥੇ ਲੱਗ ਜਾਂਦੀਆਂ ਤੇ ਦੂਜਾ ਨੰਬਰ ਇੱਥੇ ਡੀ ਜੇ ਰਾਤ ਨੂੰ ਉੱਚੀ ਉੱਚੀ ਆਵਾਜ਼ਾਂ ਵਿੱਚ ਚੱਲਦਾ ਵਾ ਤੇ ਕਾਂ ਇੱਥੇ ਜਿਹੜੇ ਸ਼ਰਾਰਤੀ ਅੰਸਰ ਆ ਉਹ ਉਹਨਾਂ ਦੀ ਆਵਾਜ਼ ਹੀ ਵੱਜ ਜਾਂਦੀ ਹੈ ਕੋਈ ਸਿਕਿਉਰਟੀ ਦਾ ਪ੍ਰਬੰਧ ਨਹੀਂ ਭਾਜੀ ਅਸੀਂ ਇੱਥੇ ਆਏ ਮਸਲੇ ਤੇ ਠੀਕ ਹੈ ਜੀ ਮਸਲਾ ਇਹ ਹੈ ਕਿ ਅਸੀਂ ਕਹਿੰਦੇ ਜੀ ਸਦਕੇ ਕੰਮ ਕਰੋ ਲੇਕਿਨ ਬਾਅਦ ਚ ਕੋਈ ਸਫਾਈ ਨਹੀਂ ਹੈਗੀ ਕੋਈ ਇੱਥੇ ਸੇਫਟੀ ਦਾ ਨਾ ਕੋ ਅਰੇਂਜਮੈਂਟ ਨਹੀਂ ਹੁੰਦਾ ਹੈਗਾ ਠੀਕ ਹੈ ਜੀ ਅਸੀਂ ਉਹਨੂੰ ਉਹ ਬੰਦੇ ਨੂੰ ਗੱਲ ਕਰਦੇ ਫੇ ਕਹਿੰਦਾ ਪਾਲਾਂ ਦਾ ਰੋਲਾ ਇਹਨਾਂ ਨੂੰ ਕਹਿੰਦਾ ਯਾਰ ਅਸੀਂ ਪਾਗਲ ਆ ਜਿਹੜੇ ਬੰਦੇ ਰੋਲਾ ਪਾਉਣ ਲੱਗੇ ਆ 21 ਨੰਬਰ ਵਾਰਦੇ ਯਾਰ ਇੱਥੇ ਰਹਿਣ ਵਾਲੇ ਆ ਅਵੇ ਸਾਹਮਣੇ ਹੁਣ ਪਟਾਕਾ ਮਾਰ ਕੇ ਉਥੇ ਅੱਗ ਲੱਗੀ ਗੱਦੀਆਲੀ ਫੈਕਟਰੀ ਦੇ ਵਿੱਚ ਕੀ ਉਥੇ ਸੇਫਟੀ ਦਾ ਪ੍ਰਬੰਧ ਸੀਗਾ ਆਪਣੇ ਕੋਲ ਕੋਈ ਪ੍ਰਬੰਧ ਨਹੀਂ ਸੀਗਾ ਅਸੀਂ ਇਹ ਕਹਿੰਨੇ ਆ ਆਪਣਾ ਸੇਫਟੀ ਦਾ ਪ੍ਰਬੰਧ ਕਰੋ ਇੱਥੇ ਠੀਕ ਆ ਕੰਮ ਕਰੋ ਜੀ ਸੱਜੇ ਯਾਰ ਹਰ ਕੋਈ ਬੰਦਾ ਕੰਮ ਕਰਨ ਵਾਸਤੇ ਆਇਆ ਆ ਤੁਹਾਨੂੰ ਕੋਈ ਡੱਕ ਥੋੜੀ ਵੀ ਕੰਮ ਪਾਜੀ ਲੱਗਦਾ ਹਰ ਸਾਲ ਪਰ ਸੇਫਟੀ ਨਹੀਂ ਹੈਗੀ ਹੈ ਨਾ ਅਸੀਂ ਤਾਂ ਕਹਿੰਨੇ ਸੇਫਟੀ ਕਰੋ ਅਸੀਂ ਇਹ ਥੋੜੀ ਕਹਿੰਨੇ ਕੰਮ ਨਾ ਕਰੋ ਜੇ ਸਰਕਾਰ ਇਹਨਾਂ ਨੂੰ 6 ਲਾਇਸੈਂਸ ਇਸ਼ੂ ਕਰਕੇ ਦਿੱਤੀ ਆ ਹੁਣ ਇੱਥੇ ਭੜਿਕਾ ਪਿਆ ਹੋਇਆ ਹੈ ਇਹਨਾਂ ਦਾ 21 ਦੁਕਾਨਾਂ ਲੱਗਦੀਆਂ 6 ਲਾਇਸੈਂਸ ਅਸੀਂ ਕਹਿੰਦੇ ਇੱਕ 6 ਲਾਇਸੈਂਸ ਕਿਉਂ ਇਸ਼ੂ ਕਰਦੇ ਇਹਨਾਂ ਨੇ 21 ਲਾਇਸੈਂਸ ਕਰਕੇ ਦੋ ਹਜ਼ਾਰ ਇਸ਼ੂ ਤੁਸੀਂ ਜੱਬ ਦਾ ਸਾਰਾ ਸਰਕਾਰ ਦਾ ਪਿਆ ਹੋਇਆ ਹੈ ਜਾ ਕੇ ਇਹ ਸਿਕਿਉਰਿਟੀ ਮਿਲੇ ਠੀਕ ਹੈ ਇਹਨਾਂ ਨੂੰ 19 ਸਿਕਿਉਰਿਟੀ ਫालतू ਮਿਲੂਗੀ ਪਰ ਇਹਨਾਂ ਦੇ ਹੁਣ ਬੰਦੇ ਸਾਨੂੰ ਕਹਿੰਸੀ ਇਹਨਾਂ ਦੇ ਫਿਰ ਫੇਵਰ ਚ ਗੱਲ ਕਰਦੇ ਪਿਆ ਇਹਨਾਂ ਦੇ ਬੰਦੇ ਕਹਿੰਦੇ ਪਿਆ ਬਿਨਾ ਮਤਲਬ ਉਹ ਰੋਲਾ ਪਾਉਣ ਲੱਗੇ ਯਾਰ ਜਿਹੜੇ 6 ਲਾਇਸੈਂਸ ਵੀ ਆ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਹੁਣ ਇਹੀ ਤਾਂ ਗੱਲ ਹੈ ਨਾ ਹੁਣ ਅਸੀਂ ਤਾਂ ਫੇਰ ਇਹਨਾਂ ਦੇ ਫੇਵਰਚੀ ਗੱਲ ਕਰਦੇ ਪਏ ਹੈਗੇ ਆ ਠੀਕ ਆ ਤੇ ਅਸੀਂ ਬਾਹਰੋਂ ਇਹ ਬੰਦੇ ਸਾਨੂੰ ਕਹੀ ਜਾਂਦੇ ਪਏ ਆਣ ਕੇ ਰੋਲਾ ਪਾ ਲੈਂਦੇ ਇਹਨਾਂ ਦਾ ਹੁਣ ਮੋਦਵਾਰ ਬੰਦੇ ਖੜੇ ਆ ਸ਼ਹਿਰ ਦੇ ਐਮਸੀ ਖੜੇ ਚਾਰ ਪੰਜ ਐਮਸੀ ਖੜੇ ਆ ਅਸੀਂ ਇਹਨਾਂ ਨੂੰ ਗੱਲ ਕਹਿੰਦੇ ਪਏ ਡੀਸੀ ਸਾਹਿਬ ਨਾਲ ਗੱਲ ਕਰੋ 6 ਲਾਇਸੈਂਸ ਕਿਉਂ ਇਸ਼ੂ ਕਰਕੇ ਦਿੱਤੇ ਇਹਨਾਂ ਨੂੰ ਵੱਧ ਕਰਕੇ ਦੋ ਯਾਰ ਠੀਕ ਆ ਵੱਧ ਕਰਕੇ ਮੁੰਡਿਆਂ ਨੇ ਕੰਮ ਕਰਨੇ ਆ ਸਾਲ 'ਚ 1.5 ਲਾਉਣਾ ਇਹਨਾਂ ਨੇ ਹੁਣ ਮੰਨ ਜੀ ਤੁਹਾਡੀ ਤੁਸੀਂ ਅਸੀਂ ਕਹਿੰਨੇ ਆ ਜੀ ਇੱਥੇ ਸਫਾਈ ਦਾ ਬਾਅਦ ਅਰੇਂਜਮੈਂਟ ਹੋਵੇ ਕੋਈ ਮੋਦਵਾਰ ਬੰਦਾ ਇਹ ਜਿਹੜਾ ਬਾਅਦ ਚ ਸਫਾਈ ਕਰਾ ਕੇ ਜਾਵੇ ਪਲੱਸ ਇੰਨੇ ਜਿੰਨੇ ਦਿਨ ਇਹਦਾ ਕੰਮ ਚੱਲਣਾ ਉਨੇ ਦੇ ਇਥੇ ਫਰਮਗੇਟ ਹੋਵੇ ਸੈਕਿੰਡ ਨੰਬਰ ਤੇ ਉੱਪਰ ਇਥੇ ਪੂਰਾ ਪਾਣੀ ਦੀ ਧਰੋਸ ਹੋਵੇ ਬਸ ਤਿੰਨ ਚੀਜ਼ਾਂ ਚਾਹੀਦੀਆਂ ਤੁਹਾਨੂੰ ਕੋਈ ਮਤਲਬ ਨਹੀਂ ਜਾਨ ਲੱਗੇ ਦੁਵਾਰਾ ਜਿਹੜੀਆਂ ਜਾਨ ਲੱਗੇ ਜਿਹੜੀਆਂ ਦੁਵਾਰਾ ਤੋਰੀਆਂ ਇਹਨਾਂ ਨੇ ਮੈਡੀਕਲ ਕਾਲਜ ਦੀਆਂ ਉਹ ਜਿਹੜੀਆਂ ਦੁਵਾਰਾ ਪੂਰੀਆਂ ਕਰ ਦੇਣ ਇਹ ਦੁਵਾਰਾ ਕਿਹਨੇ ਤੋੜੀਆਂ ਇਹਨਾਂ ਨੇ ਤੋੜੀਆਂ ਇਹਨਾਂ ਨੂੰ ਕੋਈ ਨਾ ਪਰਮਿਸ਼ਨ ਨਾ ਉਹਨਾਂ ਕੋਸ਼ ਸਰਕਾਰੀ ਦੁਵਾਰਾ ਤੋੜਤੀ ਇਹਨਾਂ ਨੇ ਕੋਈ ਪਰਮਿਸ਼ਨ ਥੋੜੀ ਹੈ ਕੋਈ ਨਾ ਪਰਮਿਸ਼ਨ ਨਹੀਂ ਹੈਗੀ ਪਰਮਿਸ਼ਨ ਤੋਂ ਬਿਗਾਰੇ ਕੰ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ